ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ desi blogger YouTube channel ਦੇ ਵਿੱਚ। ਤੇ ਅੱਜ ਅਸੀਂ ਬਾਬਾ ਭੈਰੋ ਨਾਥ ਜੀ ਦੇ ਇਤਿਹਾਸ ਬਾਰੇ ਗੱਲ ਕਰਾਂਗੇ। ਜੈ ਸ਼੍ਰੀ ਮਹਾਕਾਲ, ਜੈ ਮਹਾਕਾਲੀ, ਜੈ ਗੁਰੂ ਗੋਰਖਨਾਥ, ਜੈ ਬਾਬਾ ਭੈਰੋ ਨਾਥ। ਤੇ ਅਸੀਂ ਅੱਜ ਭੈਰੋ ਬਾਬਾ ਭੈਰੋ ਨਾਥ ਜੀ ਦੀ ਕਥਾ ਬਾਰੇ ਚਰਚਾ ਕਰਾਂਗੇ। ਦੋਸਤੋ, ਪੁਰਾਣੇ ਕਥਾਵਾਂ ਅਨੁਸਾਰ ਬਾਬਾ ਭੈਰੋ ਨਾਥ ਜੀ ਨੂੰ ਸ਼ਿਵ ਜੀ ਦਾ ਅਵਤਾਰ ਕਿਹਾ ਜਾਂਦਾ ਹੈ ਤੇ ਸ਼ਿਵ ਜੀ ਹੀ ਬਾਬਾ ਭੈਰੋ ਨਾਥ ਹਨ। ਤੇ ਆਓ ਇਹਨਾਂ ਦੀ ਕਥਾ ਦੀ ਚਰਚਾ ਕਰੀਏ। ਤੇ ਪੁਰਾਣਿਕ ਗ੍ਰੰਥਾਂ ਦੇ ਅਨੁਸਾਰ ਬਾਬਾ ਭੈਰੋ ਨਾਥ ਜੀ ਸ਼ਿਵ ਜੀ ਦੇ ਅਵਤਾਰ ਹਨ। ਤੇ ਕਿਵੇਂ ਹੋਈ ਇਹਨਾਂ ਦੀ ਉਤਪਤੀ, ਤੇ ਥੋੜ੍ਹਾ ਵਿਸਤਾਰ ਨਾਲ ਤੁਹਾਨੂੰ ਦੱਸਾਂਗੇ, ਤੇ ਵੀਡੀਓ ਵਿੱਚ ਬਣੇ ਰਹੋ। ਤੇ ਬਾਬਾ ਭੈਰੋ ਨਾਥ ਜੀ ਨੂੰ ਸ਼ਿਵ ਜੀ ਦਾ ਅਵਤਾਰ ਕਿਹਾ ਜਾਂਦਾ ਹੈ, ਤੁਹਾਨੂੰ ਪਹਿਲਾਂ ਹੀ ਦੱਸਿਆ ਹੈ। ਤੇ ਬਾਬਾ ਭੈਰੋ ਨਾਥ ਜੀ ਦੀ ਉਤਪਤੀ ਇਸ ਤਰ੍ਹਾਂ ਹੋਈ ਕਿ ਪੁਰਾਣੇ ਕਥਾਵਾਂ ਅਨੁਸਾਰ ਇੱਕ ਵਾਰ ਦੀ ਗੱਲ ਹੈ ਕਿ ਤਿੰਨੇ ਦੇਵਤਾ ਦਾ ਵਿੱਚ ਮਤਲਬ ਇੱਕ ਗੱਲਬਾਤ ਨੂੰ ਲੈ ਕੇ ਬਹਿਸ ਹੋ ਗਈ ਸੀ ਕਿ ਸਾਡੇ ਤਿੰਨਾਂ ਵਿੱਚੋਂ ਕੌਣ ਸਰਬਸ਼੍ਰੇਸ਼ਟ ਹੈ ਤੇ ਕੌਣ ਵਿਦੁਸ਼ੀ ਹੈ, ਮਤਲਬ ਕੌਣ ਦੂਜਾ ਹੈ, ਕੌਣ ਤੀਜਾ ਹੈ। ਤੇ ਸ਼ਿਵ ਜੀ ਨੂੰ ਸਰਬਸ਼੍ਰੇਸ਼ਟ ਮੰਨਿਆ ਜਾਂਦਾ ਹੈ ਸੰਸਾਰ ਦੇ ਵਿੱਚ, ਤੇ ਸੱਚਾਈ ਹੈ। ਤੇ ਬ੍ਰਹਮਾ ਜੀ ਕਹਿਣ ਲੱਗੇ ਕਿ ਸ਼ਿਵ ਜੀ ਨਹੀਂ, ਮਤਲਬ ਸਰਬਸ਼੍ਰੇਸ਼ਟ ਮੈਂ ਹਾਂ, ਕਿਉਂਕਿ ਮੈਂ ਸੰਸਾਰ ਦੀ ਰਚਨਾ ਕੀਤੀ ਹੈ, ਇਸੇ ਕਰਕੇ ਸਭ ਤੋਂ ਸਰਬਸ਼੍ਰੇਸ਼ਟ ਮੈਂ ਹਾਂ, ਉਹ ਸ਼ਿਵ ਜੀ ਨਹੀਂ ਹੈ। ਫਿਰ ਬ੍ਰਹਮਾ ਜੀ ਨੂੰ ਨਾਰਦ ਨੇ ਕਿਹਾ ਕਿ ਆਪਣੇ ਸ਼ਿਵ ਜੀ ਮਹਾਰਾਜ ਹੀ ਸਰਬਸ਼੍ਰੇਸ਼ਟ ਹਨ ਤੇ ਆਪਣੇ ਵਿਦੁਸ਼ੀ ਹਨ ਆਪਣੇ ਕ੍ਰਿਸ਼ਨ ਮਹਾਰਾਜ, ਤੇ ਜੋ ਤੀਸਰੇ ਹਨ ਉਹ ਤੁਸੀਂ ਹੋ। ਤੇ ਇੰਨੇ ਵਿੱਚ ਬ੍ਰਹਮਾ ਜੀ ਨੇ ਕਿਹਾ, ਨਹੀਂ, ਮੈਂ ਹਾਂ ਸਰਬਸ਼੍ਰੇਸ਼ਟ। ਫਿਰ ਇਹ ਗੱਲ ਤਿੰਨਾਂ ਲੋਕਾਂ ਤੱਕ ਚਲੀ ਗਈ ਔਰ ਤਿੰਨਾਂ ਲੋਕਾਂ ਦੇ ਵਿੱਚ ਵੇਦ ਗ੍ਰੰਥਾਂ ਤੱਕ ਚਲੀ ਗਈ, ਤੇ ਸਾਰਿਆਂ ਦੇ ਕੋਲੋਂ ਹੀ ਬ੍ਰਹਮਾ ਜੀ ਨੇ ਪੁੱਛਿਆ ਕਿ ਸਰਬਸ਼੍ਰੇਸ਼ਟ ਕੌਣ ਹੈ, ਤੇ ਸਾਰਿਆਂ ਦਾ ਉੱਤਰ ਮਿਲਿਆ ਕਿ ਸਰਬਸ਼੍ਰੇਸ਼ਟ ਸਾਡੇ ਸ਼ਿਵ ਜੀ ਮਹਾਰਾਜ ਹਨ। ਤੇ ਬ੍ਰਹਮਾ ਜੀ ਨੇ ਹਰ ਵੇਲੇ ਇਹੀ ਕਿਹਾ ਕਿ ਮੈਂ ਹਾਂ, ਸਿਰਫ ਮੈਂ ਹੀ ਹਾਂ। ਤੇ ਬ੍ਰਹਮਾ ਜੀ ਨੇ ਕਿਹਾ, ਉਹ ਅਘੋਰੀ ਸਰਬਸ਼੍ਰੇਸ਼ਟ ਕਿਵੇਂ ਹੋ ਸਕਦਾ ਹੈ, ਉਹ ਤਾਂ ਸ਼ਮਸ਼ਾਨ ਦੇ ਵਿੱਚ ਰਹਿੰਦਾ ਹੈ, ਤੇ ਸ੍ਰਿਸ਼ਟੀ ਦੀ ਜਿਹੜੀ ਰਚਨਾ ਹੈ ਮੈਂ ਕੀਤੀ ਹੈ, ਤੇ ਵਿਸ਼ਨੂੰ ਭਗਵਾਨ ਉਹਦੇ ਪਾਲਣਹਾਰ ਹਨ, ਤੇ ਉਹ ਅਘੋਰੀ ਕਿਉਂ ਹੋਇਆ ਸਰਬਸ਼੍ਰੇਸ਼ਟ? ਤੇ ਮਤਲਬ ਉਹਨਾਂ ਦੀ ਜਿੱਦ ਰਹੀ ਵੀ, ਤੇ ਉਹਨਾਂ ਦੇ ਅੰਦਰ ਇੱਕ ਘਮੰਡ ਜਿਹਾ ਆ ਗਿਆ। ਫਿਰ ਇਹੀ ਸਵਾਲ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕੋਲੋਂ ਹੋਇਆ, ਤੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਵੀ ਉੱਤਰ ਦਿੱਤਾ ਕਿ ਸਰਬਸ਼੍ਰੇਸ਼ਟ ਸ਼ਿਵ ਜੀ ਮਹਾਰਾਜ ਹਨ, ਤੇ ਬਾਕੀ ਉਹਨਾਂ ਦੇ ਉੱਪਰ ਕੋਈ ਸ਼ਕਤੀ ਨਹੀਂ ਹੈ, ਤੇ ਸਭ ਤੋਂ ਬੜੇ ਜਿਹੜੇ ਸ਼ਿਵ ਜੀ ਮਹਾਰਾਜ ਹਨ। ਤੇ ਇੰਨੇ ਵਿੱਚ ਵਿਸ਼ਨੂੰ ਜੀ ਵੀ ਨੇ ਵੀ ਇਹੀ ਕਿਹਾ। ਤੇ ਗੁੱਸੇ ਵਿੱਚ ਫਿਰ ਵਿਸ਼ਨੂੰ ਭਗਵਾਨ ਬੋਲੇ ਕਿ ਉਹ ਅਘੋਰੀ ਨਹੀਂ ਹੋ ਸਕਦਾ, ਮੈਂ ਹਾਂ, ਸਿਰਫ ਸਭ ਕੁਝ ਮੈਂ ਹਾਂ, ਕਿਉਂਕਿ ਮੈਂ ਹੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਤੇ ਸ਼ਿਵ ਜੀ ਮਹਾਰਾਜ ਨੂੰ ਗੁੱਸਾ ਆਉਂਦਾ ਹੈ, ਤੇ ਸ਼ਿਵ ਜੀ ਮਹਾਰਾਜ ਆਪਣੇ ਜਟਾਵਾਂ ਨੂੰ ਮਤਲਬ ਤੋੜਦੇ ਹਨ ਤੇ ਰੁਦਰਾਕਸ਼ ਤੋੜਦੇ ਹਨ ਤੇ ਰੁਦਰਾਕਸ਼ ਤੋਂ ਇੱਕ ਬਹੁਤ ਵਧੀਆ ਮਤਲਬ ਬਾਬਾ ਜੀ ਦਾ ਅਵਤਾਰ ਹੁੰਦਾ ਹੈ ਤੇ ਉਹੀ ਅਵਤਾਰ ਨੂੰ ਭੈਰਵ ਅਵਤਾਰ ਕਿਹਾ ਜਾਂਦਾ ਹੈ। ਤੇ ਭੈਰਵ ਅਵਤਾਰ ਆਗਿਆ ਲੈਂਦੇ ਹਨ ਸ਼ਿਵ ਜੀ ਮਹਾਰਾਜ ਤੋਂ ਕਿ ਕੀ ਆਗਿਆ ਹੈ ਜੀ? ਤੇ ਸ਼ਿਵ ਜੀ ਮਹਾਰਾਜ ਕਹਿੰਦੇ ਹਨ, ਤੁਸੀਂ ਮੇਰੇ ਅੰਸ਼ ਹੋ ਤੇ ਤੁਹਾਡਾ ਨਾਮ ਕਾਲ ਭੈਰਵ ਹੋਵੇਗਾ ਆਪਣੇ ਕਲਯੁੱਗ ਦੇ ਵਿੱਚ। ਤੇ ਕਾਲ ਭੈਰਵ ਜੀ, ਬਾਬਾ ਜੀ ਨੇ ਕਿਹਾ ਕਿ ਮਹਾਰਾਜ ਸਾਡੇ ਲਈ ਕੀ ਹੁਕਮ ਹੈ? ਤੇ ਸ਼ਿਵ ਜੀ ਮਹਾਰਾਜ ਨੇ ਕਿਹਾ ਕਿ ਬ੍ਰਹਮਾ ਜੀ ਨੂੰ ਆਪਣੇ ਉੱਤੇ ਬਹੁਤ ਜ਼ਿਆਦਾ ਘਮੰਡ ਹੋ ਗਿਆ ਹੈ ਤੇ ਉਹ ਮੈਂ ਮੈਂ ਕਰ ਰਹੇ ਹਨ, ਇਸ ਕਰਕੇ ਉਹਨਾਂ ਦਾ ਘਮੰਡ ਹਟਾਉਣਾ ਜ਼ਰੂਰੀ ਹੈ। ਤੇ ਭੈਰੋ ਨਾਥ ਜੀ ਬਾਬਾ ਜੀ ਗੁੱਸੇ ਵਿੱਚ ਆ ਕੇ ਉਹਨਾਂ ਦਾ ਚੌਥਾ ਸਿਰ ਵੱਢ ਦਿੰਦੇ ਹਨ ਤੇ ਫਿਰ ਸ਼ਿਵ ਜੀ ਮਹਾਰਾਜ ਉਤਪੰਨ ਹੁੰਦੇ ਹਨ ਤੇ ਕਹਿੰਦੇ ਹਨ, ਬ੍ਰਹਮਾ ਤੁਹਾਡਾ ਬ੍ਰਹਮਾ ਜੀ ਤੁਹਾਡਾ ਚੌਥਾ ਸਿਰ ਇਸ ਲਈ ਵੱਢਿਆ ਗਿਆ ਕਿਉਂਕਿ ਇਸ ਸਿਰ ਦੇ ਉੱਪਰ ਘਮੰਡ ਆ ਗਿਆ ਹੈ, ਇਸ ਕਰਕੇ ਹੀ ਇੱਦਾਂ ਹੋਇਆ। ਬਾਬਾ ਭੈਰੋ ਨਾਥ ਜੀ ਨੂੰ ਸ਼ਿਵ ਜੀ ਮਹਾਰਾਜ ਨੇ ਕਿਹਾ ਕਿ ਤੁਹਾਡੇ ਉੱਪਰ ਬ੍ਰਹਮ ਹੱਤਿਆ ਦਾ ਪਾਪ ਹੈ ਤੇ ਇਹ ਬ੍ਰਹਮ ਹੱਤਿਆ ਹੈ ਕਿਉਂਕਿ ਤੁਸੀਂ ਇੱਕ ਬਾਹਮਣ ਦਾ ਸੀਸ ਕੱਟਿਆ ਹੈ ਤੇ ਇਸ ਪਾਪ ਨੂੰ ਹਟਾਉਣ ਲਈ ਤੁਹਾਨੂੰ ਹੁਣ ਚਾਰੇ ਦਿਸ਼ਾਵਾਂ ਵਿੱਚ ਭ੍ਰਮਣ ਕਰਨਾ ਪਵੇਗਾ ਤੇ ਜਦੋਂ ਤੁਸੀਂ ਕਿਸੇ ਖਾਸ ਜਗ੍ਹਾ ਵਿੱਚ ਜਾਓਗੇ ਤੇ ਇਹ ਆਪਣੇ ਆਪ ਤੁਹਾਡਾ ਗਿਰ ਜਾਵੇਗਾ। ਤੇ ਕਈ ਸਦੀਆਂ ਕਈ ਦਿਨ ਬੀਤਦੇ ਹਨ ਤੇ ਬਾਬਾ ਜੀ ਕਾਂਸ਼ੀ ਵਿੱਚ ਚਲੇ ਜਾਂਦੇ ਹਨ ਤੇ ਕਾਂਸ਼ੀ ਦੇ ਵਿੱਚ ਗੰਗਾ ਨਦੀ ਦੇ ਕਿਨਾਰੇ ਜਾ ਕੇ ਹੀ ਉਹਨਾਂ ਦਾ ਹੱਥੋਂ ਉਹਨਾਂ ਦਾ ਸੀਸ, ਯਾਨੀ ਕਿ ਬ੍ਰਹਮਾ ਜੀ ਦਾ ਸ਼ੀਸ਼ ਉਹਨਾਂ ਦੇ ਹੱਥੋਂ ਛੁੱਟ ਜਾਂਦਾ ਹੈ ਤੇ ਗੰਗਾ ਦੇ ਵਿੱਚ ਵਹਿ ਜਾਂਦਾ ਹੈ ਤੇ ਇਸ ਤਰ੍ਹਾਂ ਬਾਬਾ ਭੈਰੋ ਨਾਥ ਜੀ ਦਾ ਜਿਹੜਾ ਬ੍ਰਹਮ ਪਾਪ ਹੁੰਦਾ ਹੈ ਉਹ ਵੀ ਖਤਮ ਹੋ ਜਾਂਦਾ ਹੈ। ਫਿਰ ਇਸ ਤਰ੍ਹਾਂ ਬਾਬਾ ਜੀ ਨੂੰ ਪੂਰੇ ਦੇਸ਼ ਵਿੱਚ ਯਾਨੀ ਕਿ ਪੂਜਿਆ ਜਾਂਦਾ ਹੈ ਕਾਲ ਭੈਰਵ ਦੇ ਰੂਪ ਵਿੱਚ। ਤੇ ਭੈਰਵ ਜੀ ਦੇ ਕਈ ਸਾਰੇ ਨਾਮ ਹਨ ਤੇ ਅਲੱਗ-ਅਲੱਗ ਜਗ੍ਹਾਵਾਂ ਦੇ ਵਿੱਚ ਇਹਨਾਂ ਨੂੰ ਅਲੱਗ-ਅਲੱਗ ਨਾਮਾਂ ਤੋਂ ਜਾਣਿਆ ਜਾਂਦਾ ਹੈ। ਤੇ ਸ਼ਾਸਤਰਾਂ ਦੇ ਅਨੁਸਾਰ, ਗ੍ਰੰਥਾਂ ਦੇ ਅਨੁਸਾਰ ਬਵੰਜਾ ਭੈਰਵ ਹਨ ਤੇ ਇਹਨਾਂ ਨੂੰ ਅਲੱਗ-ਅਲੱਗ ਨਾਮਾਂ ਨਾਲ ਜਾਣਿਆ ਜਾਂਦਾ ਹੈ ਤੇ ਇਹਨਾਂ ਨੂੰ ਲੋਕ ਸਾਤਵਿਕ ਤਰੀਕੇ ਨਾਲ ਵੀ ਪੂਜਦੇ ਹਨ ਤੇ ਤਾਮਸਿਕ ਤਰੀਕੇ ਨਾਲ ਵੀ, ਤੇ ਆਪਣੀ ਆਪਣੀ ਸ਼ਰਧਾ ਹੁੰਦੀ ਹੈ, ਕੋਈ ਦੇਵੀ ਦੇਵਤਾ ਕਿਸੇ ਦਾ ਬੁਰਾ ਨਹੀਂ ਕਰਦਾ ਹੈ। ਤੇ ਇੱਕ ਕਥਾ ਹੋਰ ਹੈ ਬਾਬਾ ਭੈਰੋ ਨਾਥ ਜੀ ਦੇ ਨਾਲ, ਤੇ ਇਹ ਹੈ ਕਿ ਇਹ ਮਾਤਾ ਵੈਸ਼ਨੋ ਰਾਣੀ ਦੀ ਕਥਾ ਹੈ ਕਿ ਇਹਦੇ ਵਿੱਚ ਕੀ ਹੁੰਦਾ ਹੈ ਕਿ ਬਾਬਾ ਭੈਰੋ ਨਾਥ ਜੀ ਜੋ ਹੁੰਦੇ ਹਨ ਉਹ ਮਹਾਰਾਣੀ ਦੇ ਪਹਿਰੇਦਾਰ ਹਨ ਤੇ ਮਹਾਵੀਰ ਤੇ ਭੈਰੋ ਨਾਥ ਜੀ ਨੂੰ ਪਹਿ ਪਹਿਰੇਦਾਰ ਦੇ ਰੂਪ ਦੇ ਵਿੱਚ ਪੂਜਿਆ ਜਾਂਦਾ ਕਲਯੁੱਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਹਾਨੂੰ ਬਾਬਾ ਭੈਰੋ ਨਾਥ ਜੀ ਦਾ ਇਤਿਹਾਸ ਤੇ ਉਹਨਾਂ ਦੀ ਕਥਾ ਵਧੀਆ ਲੱਗੀ ਹੋਵੇਗੀ ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਦਿਓ, ਕਿਉਂਕਿ ਇਹਦੇ ਨਾਲ ਤੁਹਾਡਾ ਹੀ ਫਾਇਦਾ ਹੁੰਦਾ, ਕਿਉਂਕਿ ਫਾਇਦਾ ਇਹ ਹੈ ਕਿ ਜਿਹੜੀ ਵੀ ਅਸੀਂ ਵੀਡੀਓ ਪਾਵਾਂਗੇ ਉਹਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਫੋਨ ਤੇ ਆਵੇਗੀ। ਤੇ ਧੰਨਵਾਦ ਜੀ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ, ਬਹੁਤ ਬਹੁਤ ਸ਼ੁਕਰੀਆ ਜੀ। ਮਿਲਦੇ ਹਾਂ ਜੀ ਹੋਰ ਕਥਾ ਵਿੱਚ। ਤੇ ਕਥਾ ਸੁਣਾਉਣ ਲੱਗੇ ਦਾਸ ਦੇ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਪਿਆਰੀ ਸੰਗਤ ਜੀ ਮਾਫ ਕਰਨਾ।